ਉਹ ਚੀਜ਼ ਮੁੜ ਕੇ ਰਹਿੰਦੀ ਨਹੀਂ। ਇਸ ਕਰਕੇ ਜਦੋਂ ਸਾਡੇ ਹੱਥ ਸਟੀਅਰਿੰਗ ਹੈ, ਅਸੀਂ ਗੱਡੀ ਧਿਆਨ ਨਾਲ ਚਲਾਈਏ ਕਿ ਸੱਚੇ ਪਾਤਸ਼ਾਹ, ਇਹ ਤੂੰ ਸਾਨੂੰ ਗੱਡੀ ਸ਼ੋਹਰਤ ਦੀ ਬਖਸ਼ੀ ਹੈ, ਅਸੀਂ ਧਿਆਨ ਨਾਲ ਚਲਾ ਰਹੇ, ਕਿਸੇ ਦੇ ਵਿੱਚ ਨਾ ਲੱਗ ਜਾਵੇ ਇਹ ਗੱਡੀ, ਕਿਸੇ 'ਚ ਲੱਗ ਕੇ ਠੇਸ ਨਾ ਲੱਗੇ ਕਿਸੇ ਨੂੰ, ਸੰਭਾਲ ਕੇ ਰੱਖੀਏ।
ਹੂੰ ਹੂੰ
ਇਹ ਜਿਹੜਾ ਚੋਲਾ ਪਰਮਾਤਮਾ ਨੇ Bhotu Shah ਵਾਲਾ ਸ਼ੋਹਰਤ ਦਾ ਬਖਸ਼ਿਆ ਹੈ, ਇਹ 'ਤੇ ਕੋਈ ਦਾਗ ਨਾ ਲੱਗ ਜਾਵੇ।
ਹੂੰ
ਲੇਕਿਨ ਅਸੀਂ ਜਦੋਂ ਸ਼ੋਹਰਤ ਦੇ ਨਸ਼ੇ 'ਚ ਅੰਨੇ ਹੋ ਜਾਂਦੇ ਹਾਂ, ਬੜੀਆਂ ਗਲਤੀਆਂ ਕਰ ਜਾਂਦੇ ਹਾਂ, ਫਿਰ ਬਾਅਦ 'ਚੋਂ ਸਾਡੇ ਕੋਲ ਮਾਫੀਆਂ ਹੁੰਦੀਆਂ।
ਹੂੰ
ਅਤੇ ਪਹਿਲਾਂ ਤੁਸੀਂ ਸੋਚੋ
ਬਿਲਕੁਲ, ਸ਼ੋਹਰਤ ਸਾਂਭਣਾ ਵੀ ਕਿਸੇ ਕਿਸੇ ਦੇ ਵੱਸ ਦੀ ਗੱਲ ਹੁੰਦੀ ਹੈ।
ਇਸ। ਜੀ ਜੀ
ਅੱਛਾ, ਪਾਇਰੇਡੀ, ਤੁਹਾਡੇ ਪਾਇਰੇਟਸ ਗਾਣੇ ਦੀ ਗੱਲ ਕਰਾਂ ਮੈਂ, ਪਾਇਰੇਡੀ ਜਿਹੜੀ ਤੁਸੀਂ ਬਣਾਉਂਦੇ ਸੀ, ਮਜ਼ਾਕੀਆ ਬਣਾ ਲੈਂਦੇ ਸੀ, ਇਹ ਨਾ ਬਹੁਤ ਕਹਿ ਲਓ ਵੀ ਇੱਕ ਗਾਣੇ ਨੂੰ ਚੇਂਜ ਕਰਨਾ ਮਤਲਬ ਆਬਵੀਅਸਲੀ ਬਹੁਤ ਟੈਲੈਂਟ ਮਤਲਬ ਚਾਹੀਦਾ, ਹੱਥ 'ਚ ਕਲਾ ਚਾਹੀਦੀ ਆ, ਗਾਣੇ ਦੇ ਲਿਰਿਕਸ ਲਿਰਿਕਸ ਬਦਲਣ ਦੇ ਲਈ ਬਹੁਤ ਕਲਾ ਚਾਹੀਦੀ ਹੈ।
ਜੀ
ਸੋ ਕਿਵੇਂ ਕੰਟੈਂਟ ਆਬਜ਼ਰਵ ਕਰਦੇ ਸੀ, ਕਿਵੇਂ ਸਭ ਕੁਝ ਤਿਆਰ ਕਰਦੇ ਸੀ?
ਆ ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ